R B India T V News ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਨਕੋਦਰ ਦੇ ਡਾਕਟਰ ਬੀ ਆਰ ਅੰਬੇਦਕਰ ਨਗਰ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਦੇ ਵਿੱਚ ਪਹਿਲ ਟੀਆਈ ਸੁਸਾਇਟੀ ਵੱਲੋਂ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਜ਼ਰੂਰਤਮੰਦ ਲੋਕਾਂ ਦਾ ਫ੍ਰੀ ਚੈੱਕਅਪ ਅਤੇ ਦਵਾਈਆਂ ਦਿੱਤੀਆਂ ਗਈਆਂ। ਇਸ ਮੌਕੇ ਨਕੋਦਰ ਤੋਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸੁਖਵਿੰਦਰ ਗੜਵਾਲ ਅਤੇ ਬਲਵਿੰਦਰ ਕੁਮਾਰ ਬੀਕੇ ਅਤੇ ਡਾਕਟਰ ਜੀਵਨ ਸਹੋਤਾ ਵੀ ਮੌਜੂਦ ਰਹੇ। ਉਹਨਾਂ ਵੱਲੋਂ ਸੁਸਾਇਟੀ ਦਾ ਅਤੇ ਮੈਂਬਰਾਂ ਦਾ ਧੰਨਵਾਦ ਕੀਤਾ ਗਿਆ। ਆਰਬੀ ਇੰਡੀਆ ਟੀਵੀ ਨਿਊਜ਼ ਤੇ ਨਕੋਦਰ ਤੋਂ ਰਹਿਬਰ ਭਾਟੀਆ ਦੀ ਵਿਸ਼ੇਸ਼ ਖਬਰ।
ਮੈਂ ਤੁਹਾਡਾ ਸਾਰਾ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਬਹੁਤ ਵਧੀਆ ਕਾਜ਼ ਨੂੰ ਕਵਰੇਜ ਕਰਨ ਵਾਸਤੇ ਇੱਥੇ ਡਾਕਟਰ ਅੰਬੇਡਕਰ ਮਹੱਲਾ ਆਏ ਹੋ। ਸੋ ਅਸੀਂ ਮੈਂ ਡਾਕਟਰ ਜੀਵਨ ਸਹੋਤਾ, ਐਜ਼ ਏ ਮੈਡੀਕਲ ਆਫੀਸਰ, ਪਹਿਲ ਐਨਜੀਓ ਦੇ ਵਿੱਚ ਅਸੀਂ ਕੰਮ ਕਰਦੇ ਹਾਂ ਔਰ ਮੇਰੇ ਨਾਲ ਸੁਖਦੇਵ ਜੀ, ਅ, ਗੜਵਾਲ ਜੀ ਤੇ ਬੀਕੇ ਜੀ ਤੇ ਹੋਰ ਵੀ ਇਸ ਮੁਹੱਲੇ ਦੇ, ਡਾਕਟਰ ਅੰਬੇਡਕਰ ਮੁਹੱਲੇ ਦੇ ਲੋਕ ਆਏ ਨੇ। ਸੋ ਸਾਡਾ ਮੇਨ ਪਰਪਸ ਇਹ ਆ ਵੀ ਅਸੀਂ ਸਲਮ ਏਰੀਆਜ਼ ਦੇ ਵਿੱਚ, ਗਰੀਬ ਮੁਹੱਲਿਆਂ ਦੇ ਵਿੱਚ ਮੈਡੀਕਲ ਕੈਂਪ ਲਗਾਏ ਜਾਂਦੇ ਆ ਔਰ ਲੋਕਾਂ ਨੂੰ ਚੈੱਕਅਪ ਕੀਤਾ ਜਾਂਦਾ, ਬੀਪੀ ਔਰ ਅਸੀਂ ਸ਼ੂਗਰ ਚੈੱਕ ਕਰਦੇ ਹਾਂ, ਨਾਲ ਨਾਲ ਟੈਸਟਿੰਗ, ਹੋਰ ਵੀ ਜਿਹੜੇ ਟੈਸਟ ਹੈਗੇ ਆ ਜਾਂ ਐਚ ਆਈ we test ਵੀ ਅਸੀਂ ਕਰਦੇ ਹਾਂ, ਕਿਉਂਕਿ ਪਹਿਲ ਦਾ ਮੇਨ ਕੰਮ ਹੈਗਾ ਐਚ ਆਈ ਵੀ ਨੂੰ ਕੰਟਰੋਲ ਕਰਨਾ। ਸੋ ਨਾਲ ਨਾਲ ਅਸੀਂ ਉਹ ਵੀ ਕਰਦੇ ਹਾਂ। ਅਸੀਂ ਲੋਕਾਂ ਨੂੰ ਗਾਈਡ ਕਰਦੇ ਹਾਂ ਕਿ ਜੇ ਜਿਹੜਾ ਟੈਸਟ ਇੱਥੇ ਨਹੀਂ ਹੋ ਸਕਦਾ, ਉਹ ਅਸੀਂ ਸਿਵਲ ਹਸਪੀਟਲ ਜਾ ਕੇ ਫ੍ਰੀ ਆਫ ਕਾਸਟ ਕਰਾ ਸਕਦੇ ਹਾਂ ਜਾਂ ਅਸੀਂ ਆਮ ਆਦਮੀ ਕਲੀਨਿਕ ਤੇ ਕਰਾ ਸਕਦੇ ਹਾਂ। ਸੋ ਅਸੀਂ ਦੇਖਦੇ ਹਾਂ ਕਿ ਕਾਫੀ ਪੇਸ਼ੈਂਟ ਆ ਰਹੇ ਆ ਔਰ ਨੀਡੀ ਆ ਔਰ ਉਹਨਾਂ ਨੂੰ ਇਗਨੋਰੈਂਟ ਹੈਗੇ ਆ, ਬਿਮਾਰੀਆਂ ਹੈਗੀਆਂ, ਉੱਠ ਕੇ ਘਰੋਂ ਇਲਾਜ ਕਰਾਉਣ ਨਹੀਂ ਜਾਂਦੇ। ਸੋ ਸੁਖਦੇਵ ਜੀ ਔਰ ਅਸੀਂ ਸਾਰੇ ਐਨ ਜੀ ਓ ਵਾਲੇ ਇਹੀ ਪਹਿਲ ਕਰਦੇ ਹਾਂ ਕਿ ਇਹਨਾਂ ਲੋਕਾਂ ਤੱਕ ਅਪਰੋਚ ਕੀਤੀ ਜਾਵੇ ਔਰ ਇਹਨਾਂ ਨੂੰ ਮੌਕੇ ਤੇ ਹੀ ਇਲਾਜ ਦਿੱਤਾ ਜਾਵੇ ਔਰ ਜਾਂ ਇਹਨਾਂ ਨੂੰ ਗਾਈਡ ਕਰਕੇ ਸਿਵਲ ਹਸਪੀਟਲ ਨਕੋਦਰ ਰੈਫਰ ਕੀਤਾ ਜਾਵੇ ਜਾਂ ਆਮ ਆਦ- ਆਮ ਆਦਮੀ ਕਲੀਨਿਕ 'ਚ।
ਹੁਣ ਤੱਕ ਕਿੰਨੇ ਮਰੀਜ਼ ਚੈੱਕ?
ਨੀਅਰ ਅਬਾਊਟ ਪੈਂਤੀ ਕੁ ਪੇਸ਼ੈਂਟ ਅਸੀਂ ਦੇਖ ਚੁੱਕੇ ਹਾਂ, ਹਾਂਜੀ।
ਇਸ ਕੈਂਪ ਦੇ ਵਿੱਚ ਡਾਕਟਰ ਵਗੈਰਾ ਕਿਹੜੇ ਆਏ?
ਇਹ ਡਾਕਟਰ ਦੇ ਤੌਰ ਤੇ ਮੈਂ ਹੀ ਹਾਂ, ਅ, ਬਾਕੀ ਸਾਡੇ ਨਾਲ ਕਾਉਂਸਲਰ ਨੇ, ਹਾਂਜੀ, ਬਾਕੀ ਸਟਾਫ ਸਾਰਾ ਪਹਿਲ ਦਾ।
ਦਵਾਈ ਬਿਲਕੁਲ ਫ੍ਰੀ ਦੇ ਰਹੇ?
ਇਹ ਦਵਾਈ ਟੋਟਲੀ ਫ੍ਰੀ ਹੈਗੀ, ਹਾਂਜੀ।
ਗੜਵਾਲ ਸਾਹਿਬ, ਅੱਜ ਪਹਿਲ IT project Nakodar ਵੱਲੋਂ ਇੱਕ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਪੁਨੀਤ ਜੀ ਔਰ ਜਸਵਿੰਦਰ ਜੀ, ਨਾਲ ਮੰਗਾ ਜੀ, ਕਿ ਤੁਸੀਂ ਇਸ ਸਮਾਜ ਸੇਵਾ ਦੇ ਕੰਮ ਵਾਸਤੇ ਇੱਥੇ ਪਹੁੰਚੇ ਹੋ, ਕਿਉਂਕਿ ਇਹ ਜਿਹੜੀ ਪਹਿਲ ਆਰਗੇਨਾਈਜੇਸ਼ਨ ਹੈ, ਜਿਹੜੀ ਸੋਸ਼ਲ ਆਰਗੇਨਾਈਜੇਸ਼ਨ ਆ, ਪੰਜਾਬ ਏਡਸ ਕੰਟਰੋਲ ਸੁਸਾਇਟੀ ਦੇ ਅੰਡਰ ਆ ਔਰ ਇਹ ਅਲੱਗ-ਅਲੱਗ ਥਾਵਾਂ ਤੇ ਜਿੱਥੇ ਨੀਡੀ ਲੋਕ ਆ, ਜਿੱਥੇ ਗਰੀਬ ਲੋਕ ਆ ਜਿਹੜੇ, ਕਿਉਂਕਿ ਇਲਾਜ ਅੱਜ ਕੱਲ੍ਹ ਸਭ ਨਾਲੋਂ ਮਹਿੰਗਾ ਆ, ਉੱਥੇ ਵੱਖ-ਵੱਖ ਮੁਹੱਲਿਆਂ ਵਿੱਚ ਜਾ ਕੇ, ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਇਸ ਤਰ੍ਹਾਂ ਦੇ ਮੈਡੀਕਲ ਕੈਂਪ ਲਗਾਉਂਦੇ ਆ। ਇਹਨਾਂ ਦਾ ਮੇਨ ਮਕਸਦ ਹੈ ਏਡਸ ਕੰਟਰੋਲ ਕਰਨਾ ਜਿਹੜਾ, ਉਹਦੇ ਵਾਸਤੇ ਵੈਸੇ ਇਹਨਾਂ ਦਾ ਹੈ, ਲੇਕਿਨ ਫਿਰ ਵੀ ਸਮਾਜ ਦੀਆਂ ਲੋੜਾਂ ਨੂੰ ਦੇਖਦੇ ਹੋਏ ਬਹੁਤ ਵਧੀਆ ਉਪਰਾਲਾ ਹੁੰਦਾ ਹੈ। ਥਾਂ ਥਾਂ ਇਸ ਤਰ੍ਹਾਂ ਜਿਸ ਤਰ੍ਹਾਂ ਜਿੱਥੇ।
ਡਾਕਟਰ ਅੰਬੇਡਕਰ ਨਗਰ ਮੁਹੱਲਾ ਨਵੀਂ ਆਬਾਦੀ ਦੇ ਵਿੱਚ ਇਹਨਾਂ ਨੇ ਮੈਡੀਕਲ ਕੈਂਪ ਲਗਾਇਆ, ਜਿਹਦੇ ਵਿੱਚ ਨੀਡੀ ਲੋਕਾਂ ਨੂੰ ਫ੍ਰੀ ਮੈਡੀਕਲ ਜਿਹੜੀਆਂ ਦਵਾਈਆਂ ਦੇ ਰਹੇ ਆ, ਉਹਨਾਂ ਦੇ ਟੈਸਟ ਵੀ ਜਿਹੜੇ ਕੀਤੇ ਜਾਂਦੇ ਆ ਔਰ ਜਿਹੜੇ ਨਹੀਂ ਵੀ ਇਹਨਾਂ ਕੋਲ ਜਿਹੜੀ ਸੁਵਿਧਾ ਹੈਗੀ, ਲੋਕਾਂ ਨੂੰ ਗਾਈਡ ਕੀਤਾ ਜਾਂਦਾ ਕਿ ਸਰਕਾਰੀ ਹਸਪਤਾਲ ਜਾ ਕੇ ਜਾਂ ਮੁਹੱਲਾ ਕਲੀਨਿਕ ਵਿੱਚ ਜਾ ਕੇ, ਜਿੱਥੇ ਬਹੁਤ ਤਰ੍ਹਾਂ ਦੇ ਜਿਹੜੇ ਟੈਸਟ ਫ੍ਰੀ ਹੋ ਰਹੇ ਲੇਕਿਨ ਲੋਕਾਂ ਨੂੰ ਪਤਾ ਨਹੀਂ ਹੁੰਦਾ, ਉਹਦੇ ਬਾਰੇ ਵੀ ਜਾਗਰੂਕ ਕਰਦੇ ਆ। ਔਰ ਲੋਕ ਇਸ ਵੇਲੇ ਤੁਸੀਂ ਦੇਖ ਰਹੇ ਆ ਕਿ ਪੂਰੇ ਜਿਹੜੇ ਇਸ ਕੈਂਪ ਦਾ ਫਾਇਦਾ ਲੈ ਰਹੇ। ਔਰ ਇਕੱਲਾ ਮੈਡੀਕਲ ਕੈਂਪ ਨਹੀਂ, ਹੋਰ ਵੀ ਸਮਾਜਿਕ ਬੁਰਾਈਆਂ ਨੂੰ ਖਤਮ ਕਰਨ ਦੇ ਲਈ ਵੱਖ-ਵੱਖ ਤਰ੍ਹਾਂ ਦੇ ਕੈਂਪ ਲਾਉਂਦੇ ਆ, ਨਾਟਕ ਕਰਾਉਂਦੇ ਆ, ਅਹ ਇਸ ਤਰ੍ਹਾਂ ਦੇ ਸਮਾਗਮ ਕਰਾ ਕੇ ਲੋਕਾਂ ਨੂੰ ਅਵੇਅਰ ਕਰਦੇ ਆ ਔਰ ਨਾਲ ਨਾਲ ਇਹ ਜਿਹੜੇ ਮੈਡੀਕਲ ਕੈਂਪ ਨਹੀਂ ਲਗਾਇਆ, ਤੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਵੀ ਇਹ ਜਿਹੜੀ ਸੇਵਾ ਕਰਦੇ ਆ, ਸਭ ਤੋਂ ਵੱਡੀ ਜਿਹੜੀ ਹੈਲਥ ਪ੍ਰਤੀ ਸੇਵਾ ਕਰਦੇ ਆ।
ਗੜਵਾਲ ਸਾਹਿਬ, ਇਹਦੇ ਵਿੱਚ ਸਰਕਾਰ ਦਾ ਵੀ ਸਹਿਯੋਗ?
ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਜਿਹੜੀ ਇਹ ਅ, ਪੰਜਾਬ ਏਡਸ ਕੰਟਰੋਲ ਸੁਸਾਇਟੀ ਆ, ਉਹਨਾਂ ਦੇ ਅੰਡਰ ਹੀ ਇਹ ਵੀ ਇਹ ਕੰਮ ਕਰ ਰਹੇ ਨੇ। ਜਿੱਥੇ ਤੱਕ ਉਹ, ਕਿਉਂਕਿ ਸਰਕਾਰ ਦੀਆਂ ਵੀ ਸਕੀਮਾਂ ਹੁੰਦੀਆਂ, ਕਈ ਵਾਰ ਜਿਹੜੇ ਸੋਸ਼ਲ ਆਰਗੇਨਾਈਜੇਸ਼ਨ ਦੀ ਕੋਈ ਮਦਦ ਕਰਨੀ ਆ, ਉਹ ਵੀ ਹੁੰਦੀ, ਲੇਕਿਨ ਬਾਕੀ ਆਪਣੇ ਲੈਵਲ ਤੇ ਜਿੱਦਾਂ ਜਾਂ ਜਿਹੜੇ ਇਹਨਾਂ ਨਾਲ ਜੁੜੇ ਹੋਏ ਲੋਕ ਆ, ਉਹ ਕੋਲੋਂ ਵੀ ਪੈਸਾ ਖਰਚ ਕਰਕੇ ਸਮਾਜ ਸੇਵਾ ਵਿੱਚ ਹਿੱਸਾ ਪਾਉਂਦੇ ਆ। ਔਰ ਇਹਨਾਂ ਨਾਲ ਜਿਹੜੀ ਪੂਰੀ ਟੀਮ ਆ, ਬੜੀ ਡੈਡੀਕੇਟਡ ਆ, ਜਿਨ੍ਹਾਂ ਨੂੰ ਕੋਈ ਲਾਲਚ ਤੋਂ ਬਿਨਾਂ ਉੱਠ ਕੇ, ਜਿਸ ਤਰ੍ਹਾਂ ਇਹ ਸੁਖਦੇਵ ਜੀ ਮੇਰੇ ਨਾਲ ਖੜੇ ਆ, ਡਾਕਟਰ ਜੀਵਨ ਸੋਤਾ ਜੀ ਆ, ਰਿਟਾਇਰਡ ਜ਼ਿਲ੍ਹਾ ਸਿਹਤ ਅਫਸਰ ਨੇ, ਔਰ ਸਿਵਲ ਹਸਪੀਟਲ ਤੋਂ ਟੀਮ ਇੱਥੇ ਪਹੁੰਚੀ ਆ, ਅ, ਸ਼੍ਰੀ ਹਰਪ੍ਰੀਤ ਜੀ ਐਂਡ ਜਸਕਰਨ ਜੀ, ਆਈਸੀਟੀਸੀ ਦੀ ਟੀਮ ਪਹੁੰਚੀ, ਜਿਹੜੇ ਟੈਸਟ ਵਗੈਰਾ ਉਹਦੇ ਕਰ ਰਹੇ ਆ। ਉਹਨਾਂ ਨਾਲ ਸ਼੍ਰੀ ਅਮਨਪ੍ਰੀਤ ਕੌਰ, ਅੰਜਲੀ ਜੀ, ਬਲਜਿੰਦਰ ਕੌਰ ਔਰ ਅ, ਕੁਲਦੀਪ ਕੌਰ ਜੀ, ਜਿਹੜੀ ਇਹ ਸਾਰੀ ਇਹਨਾਂ ਦੀ ਟੀਮ ਹੈ, ਜਿਹੜੀ ਹਰ ਵੇਲੇ ਮਤਲਬ ਆਪਣੀ ਹਾਜ਼ਰੀ ਇਹਨਾਂ ਦੀ ਹੰਡਰਡ ਪਰਸੈਂਟ ਹੁੰਦੀ। ਉੱਥੇ ਇਹ ਨਹੀਂ ਹੁੰਦਾ ਵੀ ਕੋਈ ਇਹਨਾਂ ਦਾ ਮੈਂਬਰ ਗੈਰ ਹਾਜ਼ਰ ਹੋਵੇ, ਇੰਨੀ ਡੈਡੀਕੇਸ਼ਨ ਨਾਲ ਕੰਮ ਕਰਦੇ ਆ। ਔਰ ਇੱਥੇ ਇਸ ਮੁਹੱਲੇ ਦੇ ਸਾਡੇ ਸਾਬਕਾ ਕੌਂਸਲਰ ਬਲਵਿੰਦਰ ਕੁਮਾਰ ਬੀਕੇ ਵੀ ਸਾਡੇ ਵਿੱਚ ਮੌਜੂਦ ਆ। ਤੋ ਮੈਂ ਸਾਰੀ ਟੀਮ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਵੀ ਇਹੋ ਜਿਹਾ ਉਪਰਾਲਾ ਜਿਹੜਾ ਕਰਦੇ ਆ ਸਮਾਜ ਸੇਵਾ ਦਾ, ਬਹੁਤ ਵੱਡੀ ਇਹ ਸੇਵਾ ਇਹਨਾਂ ਦੀ।